ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਨਾ ਤਾਂ ਕੋਈ ਫਿਲਮ ਦਾ ਸੀਨ ਆ, ਨਾ ਕੋਈ ਉੱਦਾਂ ਵੀਡੀਓ ਐਡਿਟ ਕੀਤੀ ਹੋਈ ਆ। ਇਹ ਹੈਗਾ ਜੀ ਮੱਧ ਪ੍ਰਦੇਸ਼ ਤੋਂ ਖਬਰ ਨਿਕਲ ਕੇ ਆਉਂਦੀ ਆ, ਰੇਵਾ ਗਾਉਂ ਤੋਂ, ਜਿੱਥੋਂ ਦੀਆਂ ਔਰਤਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਮੋਸਟਲੀ ਆਪਾਂ ਇਹ ਚੀਜ਼ਾਂ ਫਿਲਮਾਂ ਦੇ ਵਿੱਚ ਦੇਖਦੇ ਆ ਕਿ ਔਰਤਾਂ ਨੂੰ ਜਿੰਦਾ ਦੱਬ ਦਿੱਤਾ ਜਾਂਦਾ, ਜਾਂ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀਗੀਆਂ, ਪਰ ਅੱਜ ਵੀ ਇਹ ਇੰਡੀਆ ਦੇ ਵਿੱਚ ਗੱਲਾਂ ਹੋ ਰਹੀਆਂ ਨੇ। ਇਹ ਗੱਲ ਨਿਕਲ ਕੇ ਆਉਂਦੀ ਹੈ ਜੀ ਮੱਧ ਪ੍ਰਦੇਸ਼ ਤੋਂ, ਰੇਵਾ ਗਾਉਂ ਤੋਂ, ਜਿੱਥੇ ਔਰਤਾਂ ਨੂੰ ਟੋਆ ਪੁੱਟ ਕੇ ਧਰਤੀ ਦੇ ਵਿੱਚ ਦੱਬ ਦਿੱਤਾ ਜਾਂਦਾ ਵਾ। ਸੋ ਗੱਲ ਇਹ ਹੁੰਦੀ ਆ ਕਿ ਇਹ ਔਰਤਾਂ ਜਿਹੜੀਆਂ ਨਿੱਜੀ ਜਾਇਦਾਦ ਹੁੰਦੀ ਆ, ਉੱਥੋਂ ਦੇ ਵਿੱਚ ਕੋਈ ਗਾਉਂ ਦਾ ਜਿਹੜਾ ਮੁਖੀਆ ਹੁੰਦਾ, ਪਿੰਡਾਂ ਦੇ ਵਿੱਚ ਸਰਪੰਚ ਜਾਂ ਪੰਚ ਹੁੰਦੇ ਆ, ਪਰ ਗਾਉਂ ਦੇ ਵਿੱਚ ਮੁਖੀਆ ਕਹਿੰਦੇ ਆ। ਮੁਖੀਆ ਉੱਥੋਂ ਦਾ ਕੋਈ ਰੋਡ ਬਣਾ ਰਿਹਾ ਸੀਗਾ ਜਾਂ ਕੋਈ ਪੰਚਾਇਤੀ ਝਗੜਾ ਸੀ ਜਾਂ ਕੋਈ ਹੋਰ ਗੱਲਬਾਤ ਸੀਗੀ, ਪਰ ਇਹ ਔਰਤਾਂ ਨੇ ਜਦੋਂ ਪਰ ਇਹ ਔਰਤਾਂ ਨੇ ਜਦੋਂ ਵਿਰੋਧ ਕਰਨਾ ਚਾਹਿਆ ਤਾਂ ਇਹਨਾਂ ਨੂੰ ਉਸੇ ਬਲਡੋਜ਼ਰ ਦੇ ਨਾਲ, ਜਿਹਦੇ ਨਾਲ ਸੜਕ ਬਣ ਰਹੀ ਸੀਗੀ, ਇਹਨਾਂ ਨੂੰ ਟੋਆ ਪੱਟ ਕੇ ਉੱਤੇ ਮਿੱਟੀ ਪਾ ਕੇ ਦਫਨਾਉਣ ਦੀ ਕੋਸ਼ਿਸ਼ ਕੀਤੀ ਗਈ। ਬਾਅਦ ਵਿੱਚ ਇਹਨਾਂ ਔਰਤਾਂ ਨੂੰ ਸੁਰੱਖਿਅਤ ਕੱਢ ਲਿਆ ਗਿਆ ਵਾ, ਪਰ ਇਹ ਜਿਹੜਾ ਮਾਮਲਾ ਵਾ ਬਹੁਤ ਜ਼ਿਆਦਾ ਹਾਈਲਾਈਟ ਹੋ ਚੁੱਕਿਆ ਵਾ। ਜਿੱਥੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਰਾਸ਼ਟਰਪਤੀ ਦੇ ਅਹੁਦੇ ਜਿਹੜੇ ਨੀਵੀਂ ਜਾਤਾਂ ਨੂੰ, ਦ੍ਰੋਪਦੀ ਮੁਰਮੂ ਵਰਗੀਆਂ ਨੂੰ ਦਿੱਤੇ ਗਏ ਆ, ਪਰ ਉੱਥੇ ਅੱਜ ਵੀ ਸਮਾਜ ਦੇ ਵਿੱਚ ਜਿਹੜੇ ਬੈਕਵਰਡ ਜਿਹੜੀਆਂ ਸਟੇਟਾਂ ਪੈਂਦੀਆਂ ਨੇ, ਉਹਨਾਂ ਦੇ ਵਿੱਚ ਔਰਤਾਂ ਦੇ ਨਾਲ ਇਹੋ ਜਿਹਾ ਅੱਤਿਆਚਾਰ ਅੱਜ ਵੀ ਹੋ ਰਿਹਾ ਵਾ।